ਤੁਸੀਂ ਮੁੱਛ ਤੇ ਨਿੰਬੂ ਟਿਕਾਉਣ ਵਾਲੀ ਕਹਾਵਤ ਸੁਣੀ ਹੋਣੀ ਹੈ, ਅੱਜ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਦੀ ਮੁੱਛ ਆ ਜਿਸ ਤੇ ਨਿੰਬੂ ਵੀ ਜਿਹੜਾ ਟਿਕ ਜਾਂਦਾ।
ਕਹਿੰਦੇ ਹੁੰਦੇ ਨੇ ਕਿ ਮੁੱਛ ਤੇ ਨਾਰ ਸਾਂਭਣੀ ਬੜੀ ਔਖੀ ਆ, ਤੇ ਵਾਕਈ ਜਦੋਂ ਦੀਆਂ ਰੱਖੀਆਂ ਨੇ ਤੇ ਉਦੋਂ ਦੀਆਂ ਸਾਂਭਣੀਆਂ ਬੜੀਆਂ ਔਖੀਆਂ ਲੱਗ ਰਹੀਆਂ ਨੇ।
ਅੱਜ ਕੱਲ੍ਹ ਦਾ ਇੱਕ ਟ੍ਰੈਂਡ ਬੜਾ ਨੌਜਵਾਨਾਂ 'ਚ, ਉਹ ਦੁਕਾਨਾਂ 'ਚ ਜਾ ਕੇ ਧਾਗੇ ਜੇ ਕਈ ਬੰਨੀ ਜਾਂਦੇ ਹੁੰਦੇ ਆ, ਸਾਰਾ ਕੁਝ ਉਹ ਕੁਝ ਕਰਵਾਇਆ ਤੁਸੀਂ ਤਾਂ ਹੀ ਆਈ ਹੋਇਆ?
ਆ ਜਿਹੜੀ ਮਤਲਬ ਉਹ ਧਾਗੇ ਬੰਨਣੇ ਆ ਨਾ, ਜਾਂ ਮਤਲਬ ਹਾਂ ਕੈਮੀਕਲ ਲਾਉਣਾ, ਉਹ ਚੀਜ਼ਾਂ ਹੁੰਦੀਆਂ ਨੇ।
ਕੈਮੀਕਲ ਵੀ ਲਾਉਣਾ, ਕਈ ਤਰ੍ਹਾਂ ਦਾ।
ਵੈਸੇ ਇਹ ਚੀਜ਼ਾਂ ਦੇ ਨਾਲ ਵੀ ਬਹੁਤ ਫਰਕ ਪੈਂਦਾ ਗਾ। ਇਹਨੂੰ 2 ਕੁ ਮਹੀਨੇ ਹੋ ਗਿਆ ਇਸ ਲੋਟ, ਇਹਦੇ 'ਤੇ ਕਰੀਮ ਲੱਗਦੀ ਆ, ਇੱਕ ਸਪੈਸ਼ਲ ਕਰੀਮ ਆਉਂਦੀ ਆ ਮੁੱਛਾਂ ਵਾਲੀ, ਅਤੇ ਉਹ ਮੁੰਡਾ ਫਿਰ ਕਰੀਮ ਨਾਲ ਬੰਨ੍ਹਦਾ ਵਾ। ਉਹ ਮਤਲਬ ਬਾਹਰਲੇ ਲੋਕਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਹੈਗਾ ਵੀ ਮੁੱਛ ਕਿਉਂ ਰੱਖਦੇ ਨੇ ਪੰਜਾਬੀ ਜਾਂ ਕੀ ਗੱਲ ਆ।
ਤੁਸੀਂ ਮੁੱਛ ਤੇ ਨਿੰਬੂ ਟਿਕਾਉਣ ਵਾਲੀ ਕਹਾਵਤ ਸੁਣੀ ਹੋਣੀ ਹੈ, ਅੱਜ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਦੀ ਮੁੱਛ ਆ ਜਿਸ ਤੇ ਨਿੰਬੂ ਵੀ ਜਿਹੜਾ ਟਿਕ ਜਾਂਦਾ। ਮੇਰੇ ਨਾਲ ਫਰੇਮ ਦੇ ਵਿੱਚ ਹਰਜਿੰਦਰ ਢਿੱਲੋਂ ਆ ਤੇ ਮੁੱਛ ਦੇਖੋ ਤੁਸੀਂ ਸਭ ਤੋਂ ਪਹਿਲਾਂ ਤਾਂ। ਕੀ ਹਾਲ ਹੈ ਹਰਜਿੰਦਰ?
ਵਧੀਆ ਬਾਈ, ਧੰਨਵਾਦ ਤੁਹਾਡਾ, ਤੁਸੀਂ ਆਏ ਹੋ scroll Punjab ਟੀਵੀ ਦਾ ਅਤੇ ਸਾਰੇ ਦਰਸ਼ਕਾਂ ਦਾ ਸ਼ੁਕਰੀਆ।
ਮੈਂ ਕਿਹਾ ਕਹਾਵਤ ਸੀਗੀ ਕਿ ਮੁੱਛ ਤੇ ਨਿੰਬੂ ਟਿਕ ਜਾਂਦਾ, ਤੁਹਾਡੀਆਂ ਜਿੰਨੀਆਂ ਕੁੰਡੀਆਂ ਨੇ ਮੁੱਛਾਂ, ਮੈਨੂੰ ਲੱਗਦਾ ਇਹ ਤੇ ਸੱਚੀ ਖੜ ਜਾਂਦਾ ਹੋਣਾ।
ਨਹੀਂ, ਕਦੇ ਖੜਾ ਕੇ ਤਾਂ ਨਹੀਂ ਦੇਖਿਆ, ਪਰ ਗੱਲ ਇਹ ਆ ਵੀ ਜਿੱਦਾਂ ਦੀ ਇਹ ਲੁੱਕ ਬਣ ਗਈ ਆ, ਪਹਿਲਾਂ ਚੰਡੀਗੜ੍ਹ ਰਹਿੰਦੇ ਰਹੇ ਆ, ਚੰਡੀਗੜ੍ਹ ਜਾਣ ਤੋਂ ਬਾਅਦ ਜਿੱਦਾਂ ਦੀ ਇਹ ਲੁੱਕ ਬਣ ਗਈ ਆ ਪਿੰਡ ਦੇ ਵਿੱਚ ਰਹਿ ਕੇ ਹੈ ਨਾ, ਤਾਂ ਹੁਣ ਇੱਕ ਵੱਖਰਾ ਜੀ ਪਹਿਚਾਣ ਹੋ ਗਈ ਆ। ਕਿਸੇ ਨੂੰ ਵੀ ਮਿਲਦੇ ਆ ਤਾਂ ਉਹ ਇਹ ਕਹਿੰਦੇ ਨੇ ਵੀ ਯਾਰ ਇਹ ਜਿਹੜੀਆਂ ਮੁੱਛਾਂ ਨੇ ਲੰਬੀਆਂ ਕਿਵੇਂ ਹੋਈਆਂ ਨੇ ਹੈ ਨਾ, ਤਾਂ ਕਿਸ ਤਰ੍ਹਾਂ ਜਿਹੜਾ ਕਿ ਇਹਨੂੰ ਸਾਂਭ ਸੰਭਾਲ ਕਰਦੇ ਹੋ। ਕਹਿੰਦੇ ਹੁੰਦੇ ਨੇ ਕਿ ਮੁੱਛ ਤੇ ਨਾਰ ਸਾਂਭਣੀ ਬੜੀ ਔਖੀ ਆ, ਅਤੇ ਵਾਕਈ ਜਦੋਂ ਦੀਆਂ ਰੱਖੀਆਂ ਨੇ ਅਤੇ ਉਦੋਂ ਦੀਆਂ ਸਾਂਭਣੀਆਂ ਬੜੀਆਂ ਔਖੀਆਂ ਲੱਗ ਰਹੀਆਂ ਨੇ। ਅਤੇ ਪਰ ਫਿਰ ਵੀ ਕੋਸ਼ਿਸ਼ ਕਰੀਦੀ ਆ ਵੀ ਜਿੰਨੀਆਂ ਕੁ ਸਾਂਭੀਆਂ ਜਾਂਦੀਆਂ ਨੇ, ਜਿੰਨੀ ਕੁ ਸਫਾਈ ਰਹਿੰਦੀ ਆ, ਉਨੀ ਕੁ ਕਰੀਦੀ ਆ ਕੋਸ਼ਿਸ਼।
ਮਿਹਨਤ ਨਾਲ ਸਵਾਰ ਕੇ ਰੱਖਣੀਆਂ ਪੈਂਦੀਆਂ।
ਹਾਂ, ਮਿਹਨਤ ਨਾਲ ਬਈ ਸਵੇਰੇ ਉੱਠੀਦਾ ਹੈ ਨਾ, ਅਤੇ ਉੱਠ ਕੇ ਜਦੋਂ ਮਤਲਬ ਆਪਦਾ ਚਾਹ ਪਾਣੀ ਪੀਣ ਤੋਂ ਬਾਅਦ ਨਹਾ ਧੋ ਕੇ ਉਸ ਤੋਂ ਬਾਅਦ ਮੈਨੂੰ ਲੱਗਦਾ ਵੀ 15-20 ਕੁ ਮਿੰਟ ਲੱਗ ਜਾਂਦੇ ਨੇ। ਅਤੇ
ਅੱਛਾ, ਇੱਕ ਹੋਰ ਅੱਜ ਕੱਲ੍ਹ ਨਾ ਤੁਸੀਂ ਵੀ ਪੱਤਰਕਾਰ ਹੋ, ਹਰਜਿੰਦਰ ਵੀ ਇੱਕ ਪੱਤਰਕਾਰ ਹੈ ਮਾਲਵੇ ਦਾ, ਔਰ ਲੋਕ ਵੀ ਕਹਿਣਗੇ ਕਿ ਮੁੱਛਾਂ ਦੀ ਗੱਲ ਕਰਨ ਲੱਗ ਗਏ। ਅੱਜ ਕੱਲ੍ਹ ਦਾ ਇੱਕ ਟ੍ਰੈਂਡ ਬੜਾ ਨੌਜਵਾਨਾਂ 'ਚ, ਉਹ ਦੁਕਾਨਾਂ 'ਚ ਜਾ ਕੇ ਧਾਗੇ ਜੇ ਕਈ ਬੰਨੀ ਜਾਂਦੇ ਹੁੰਦੇ ਆ, ਸਾਰਾ ਕੁਝ ਉਹ ਕੁਝ ਕਰਵਾਇਆ ਤੁਸੀਂ ਤਾਂ ਹੀ ਆਈ ਹੋਇਆ?
ਆ ਜਿਹੜੀ ਮਤਲਬ ਉਹ ਧਾਗੇ ਬੰਨਣੇ ਆ ਨਾ, ਜਾਂ ਮਤਲਬ ਹਾਂ ਕੈਮੀਕਲ ਲਾਉਣਾ, ਉਹ ਚੀਜ਼ਾਂ ਹੁੰਦੀਆਂ ਨੇ।
ਕੈਮੀਕਲ ਵੀ ਲਾਉਣਾ, ਕਈ ਤਰ੍ਹਾਂ ਦਾ।
ਵੈਸੇ ਇਹ ਚੀਜ਼ਾਂ ਦੇ ਨਾਲ ਵੀ ਬਹੁਤ ਫਰਕ ਪੈਂਦਾ ਗਾ।
ਹੂੰ
ਜਿੱਦਾਂ ਮੈਂ ਜਾਂਦਾ ਹੁੰਦਾ ਕਈ ਵਾਰ ਕਿਸੇ ਆਪਣੇ ਜਿਹੜੇ ਹੁੰਦੇ ਨੇ ਦੁਕਾਨਾਂ ਵਾਲੇ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਨਾਈ ਹੁੰਦੇ ਨੇ ਜਿਹੜੇ, ਉਹ ਆਪਣਾ ਇੱਕ ਯਾਰ ਬੇਲੀ ਆ, ਉਹਦੇ ਕੋਲ ਜਾਈਦਾ, ਉਹਨੂੰ ਕਹੀਦਾ ਵੀ ਇਹਦੇ 'ਤੇ ਯਾਰ ਧਾਗੇ ਨਾਲ ਬੰਨ੍ਹ ਦੇ।
ਹੂੰ ਹੂੰ
ਉਹ ਫਿਰ ਇੱਕ ਐਕਸਪੈਰੀਮੈਂਟ ਕਰਕੇ ਦੇਖਦਾ, ਉਹ ਕਹਿੰਦਾ ਯਾਰ ਆਪਾਂ ਧਾਗੇ ਨਾਲ ਨਹੀਂ, ਆਪਾਂ ਅੱਜ ਕਰੀਮ ਨਾਲ ਬੰਨਾਂਗੇ।
ਹੂੰ
ਇਹਨੂੰ 2 ਕੁ ਮਹੀਨੇ ਹੋ ਗਿਆ ਇਸ ਲੋਟ, ਇਹਦੇ 'ਤੇ ਕਰੀਮ ਲੱਗਦੀ ਆ, ਇੱਕ ਸਪੈਸ਼ਲ ਕਰੀਮ ਆਉਂਦੀ ਆ ਮੁੱਛਾਂ ਵਾਲੀ, ਅਤੇ ਉਹ ਮੁੰਡਾ ਫਿਰ ਕਰੀਮ ਨਾਲ ਬੰਨ੍ਹਦਾ ਵਾ।
ਹੂੰ
ਉਹ ਮੇਰਾ ਯਾਰ ਬੇਲੀ ਹੈਗਾ, ਕਾਲੂ ਨਾਂ ਦਾ ਮੁੰਡਾ ਗਾ, ਤਪੇ ਆ, ਅਤੇ ਉੱਥੇ ਉਹਦੇ ਕੋਲ ਜਦੋਂ ਜਾਈਦਾ ਉਹ ਕਹਿ ਦਿੰਦਾ।
ਹੂੰ ਮਤਲਬ ਕੁਦਰਤੀ ਨਹੀਂ ਹੈ, ਤੁਸੀਂ ਵੀ ਥੋੜਾ ਬਹੁਤ ਕੀਤਾ ਹੈਗਾ ਜਿਹੜਾ ਕਰਾਇਆ ਹੈਗਾ ਸੈਟਿੰਗ।
ਹਾਂ, ਸੈਟਿੰਗ ਤਾਂ ਇਹ ਆ ਬਈ ਵੀ ਕੁਦਰਤੀ ਤਾਂ ਵਾਲ ਵੱਧ ਸਕਦੇ ਤੁਹਾਡੇ, ਹਨਾ। ਸੈਟਿੰਗ ਤਾਂ ਤੁਸੀਂ ਇਹ ਕਰਵਾਉਣੀ ਆ ਵੀ ਕਿੱਥੇ ਜੇ ਖੜਾਉਣੀ ਆ, ਕਿਵੇਂ ਜੇ ਖੜਾਉਣੀ ਆ, ਕਿਵੇਂ ਆਪਣੀ ਦਾੜੀ ਆ ਜਿਹੜੀ ਉਹ ਸੈੱਟ ਕਰਵਾਉਣੀ ਆ, ਹਨਾ। ਅਕਸਰ ਹੀ ਇਹ ਹੁੰਦਾ ਗਾ ਸਲੂਨਾਂ ਦੇ ਵਿੱਚ, ਉੱਥੇ ਵੀ ਕਾਫੀ ਸਟੋਰੀਆਂ ਵਗੈਰਾ ਕਰਦੇ ਨੇ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੱਤਰਕਾਰ ਹਨਾ, ਕਿ ਲੀਡਰਾਂ ਕੋਲ ਜਾਈਦਾ, ਤਾਂ ਮੈਂ ਪਿੱਛੇ ਜਿਹੇ ਆ ਬਾਈ ਇਲੈਕਸ਼ਨ ਆਪਣਾ ਜਿਹੜੀ ਜਨਰਲ ਇਲੈਕਸ਼ਨ ਸੀਗੀ ਲੋਕ ਸਭਾ ਦੀ, ਇਹ ਕਵਰ ਕਰ ਰਿਹਾ ਸੀ, ਤਾਂ ਮੈਂ ਮਾਨ ਸਾਹਿਬ ਨੂੰ ਪੁੱਛਿਆ, ਸਿਮਰਨਜੀਤ ਸਿੰਘ ਮਾਨ ਨੂੰ, ਮੈਂ ਕਿਹਾ ਮਾਨ ਸਾਹਿਬ ਇਸ ਵਾਰ ਫੇਰ ਮੁੱਛ ਨੂੰ ਤਾ ਦਿੱਤਾ ਤੁਸੀਂ। ਉਹ ਕਹਿੰਦਾ ਸਰਦਾਰ ਸਾਹਿਬ ਤੁਹਾਡੀ ਮੁੱਛ ਨਾਲੋਂ ਮੇਰੀ ਮੁੱਛ ਛੋਟੀ ਹੈ। ਮਤਲਬ ਉਹਨਾਂ ਨੇ ਬੜੇ ਮਜ਼ਾਕੀਆ ਲਹਿਜੇ ਦੇ ਵਿੱਚ ਇਹ ਕਿਹਾ, ਹਨਾ। ਤੇ ਇੱਕ ਪਹਿਚਾਣ ਜਿਹੜੀ ਬਈ ਇਹਨਾਂ ਦੇ ਨਾਲ ਬਣੀ ਆ, ਤੇ ਉਹ ਪਹਿਚਾਣ
ਮਤਲਬ ਮੁੱਛਾਂ ਦਾ ਸ਼ੌਂਕ ਵੀ ਪੰਜਾਬੀਆਂ 'ਚ ਪੁਰਾਣਾ ਹੈ, ਕੁੰਡੀ ਮੁੱਛ ਰੱਖਣ ਵਾਲਾ ਜਿਹੜਾ ਸ਼ੌਂਕ ਹੈ, ਹਨਾ।
ਮਤਲਬ ਬਾਹਰਲੇ ਲੋਕਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਹੈਗਾ ਵੀ ਮੁੱਛ ਕਿਉਂ ਰੱਖਦੇ ਨੇ ਪੰਜਾਬੀ ਜਾਂ ਕੀ ਗੱਲ ਆ। ਮੁੱਛ ਨੂੰ ਮਤਲਬ ਇੰਨਾ ਕੁ ਪਿਆਰ ਕਰਦੇ ਨੇ।
ਸਾਰਾ ਕੁਝ, ਬਹੁਤ ਕੁਝ ਮੁੱਛ ਤੇ ਖੜਾ, ਮੁੱਛ ਦੀ।
ਹਾਂ, ਪੰਜਾਬੀਆਂ ਦੀ ਮੁੱਛ ਤੇ ਖੜਾ ਬਹੁਤ ਕੁਛ, ਜਿਹੜਾ ਕਿ ਕਈ ਵਾਰ ਕਿਸੇ ਨਾਲ ਆਪਾਂ ਕਾਲਜ ਟਾਈਮ ਜਦੋਂ ਪੜ੍ਹਦੇ ਰਹੇ ਹਾਂ, ਉਦੋਂ ਵੀ ਵੈਸੇ ਉਦੋਂ ਆਈਆਂ ਨਹੀਂ ਸੀ ਹੁੰਦੀਆਂ, ਪਰ ਫਿਰ ਵੀ ਐਂ ਕਹਿੰਦੇ ਸੀ ਵੀ ਯਾਰ ਮੁੱਛ ਦਾ ਸਵਾਲ ਆ, ਇਹ ਤਾਂ ਐਂ ਕਿਵੇਂ ਟਿਕਟ ਕੱਟਦੀ ਕਿਸੇ ਕੰਡਕਟਰ ਨੇ, ਹਨਾ।
ਜੇ ਮੁੱਛ ਨਹੀਂ ਤਾਂ ਕੁਛ ਨਹੀਂ ਹੈ।
ਹਾਂ ਉਹ ਹਾਂ, ਉਹ ਚੀਜ਼ਾਂ ਹੈਗੀਆਂ ਨੇ ਤੇ ਪਰ ਚਲੋ ਜੋ ਕੁਦਰਤ ਦੀ ਦੇਣ ਆ ਉਹਨੂੰ ਸਾਂਭ ਕੇ ਰੱਖਣਾ ਜ਼ਰੂਰੀ ਆ, ਹਨਾ।
ਮੁੱਛ ਤੇ ਬਹੁਤ ਕਹਾਣੀ ਖੜੀ ਹੈ। ਹੁਣ ਮੈਨੂੰ ਲੱਗਦਾ ਅਕਾਲੀ ਦਲ ਦੀ ਵੀ ਅੱਜ ਕੋਰ ਕਮੇਟੀ ਦੀ ਮੀਟਿੰਗ ਹੈ, ਤਾਂ ਇਹ ਮੁੱਛ ਨੂੰ ਬਚਾਉਣ ਦੇ ਲਈ ਹੈ ਕਿ ਕਿਸੇ ਤਰੀਕੇ ਦੇ ਨਾਲ ਮੁੱਛ ਦੇ ਸਵਾਲ ਤੇ ਬਣ ਗਈ ਹੁਣ ਪਾਰਟੀ ਦੀ ਜ਼ਿੰਮੇਵਾਰੀ ਇੱਧਰ।
ਦੇਖੋ ਇੱਕ ਗੱਲ ਆ ਬਈ, ਵੈਸੇ ਚਲੋ ਪੱਤਰਕਾਰ ਨੂੰ ਨਿਰਪੱਖਤਾ ਦੇ ਨਾਲ ਰਹਿਣਾ ਚਾਹੀਦਾ, ਹਨਾ, ਪਰ ਜੋ ਪੰਜਾਬ ਦੇ ਲਈ ਅਕਾਲੀ ਦਲ ਨੇ ਕੀਤਾ ਜਾਂ ਪੰਜਾਬ ਦੇ ਲਈ ਅਕਾਲੀ ਦਲ ਕਰ ਰਿਹਾ, ਉਹ ਅਕਾਲੀ ਦਲ ਦਾ ਹੱਕ ਵੀ ਆ ਤੇ ਅਕਾਲੀ ਦਲ ਨੂੰ ਕਰਨਾ ਵੀ ਬਣਦਾ, ਕਿਉਂਕਿ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ। ਪਰ ਜਿਸ ਹਿਸਾਬ ਦੇ ਨਾਲ ਅਕਾਲੀ ਦਲ ਦੀ ਹਾਰ ਹੋਈ ਆ, ਜਿਸ ਹਿਸਾਬ ਦੇ ਨਾਲ ਇੱਕ ਸੀਟ 'ਤੇ ਸੀਮਤ ਰਹਿ ਗਿਆ, ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਬਹੁਤ ਵਾਰ ਹੋਇਆ ਅਕਾਲੀ ਦਲ ਨਾਲ। ਕਈ ਵਾਰ ਇਹ ਵੀ ਹੋਇਆ, ਕਿਉਂਕਿ ਹੁਣ ਅਸੀਂ ਬਲਵਿੰਦਰ ਸਿੰਘ ਭੂੰਦੜ ਨਾਲ ਗੱਲ ਕਰ ਰਹੇ ਸੀ, ਇਹਨਾਂ ਦੇ ਸੀਨੀਅਰ ਜਿਹੜੇ ਅਕਾਲੀ ਆਗੂ ਨੇ, ਉਹ ਕਹਿੰਦੇ ਯਾਰ ਅਕਾਲੀ ਦਲ ਆ ਜਿਹੜਾ ਉਹ ਜਿਹੜਾ ਮੁੱਦਿਆਂ ਦੀ ਗੱਲ ਕਰਨ ਦੇ ਲਈ ਪਾਰਟੀ ਬਣੀ ਸੀ, ਪੰਜਾਬ ਦੀ ਖੇਤਰੀ ਪਾਰਟੀ, ਨਾ ਕਿ ਉਹ ਚੋਣਾਂ ਦੇ ਵਿੱਚ ਖੜ੍ਹੇ ਹੋਣ ਦੇ ਲਈ ਬਣੀ ਸੀ, ਨਾ ਕਿ ਉਹ ਵੋਟਾਂ ਦੇ ਵਿੱਚ ਜਿੱਤਣ ਦੇ ਲਈ ਬਣੀ ਸੀ। ਉਹਨਾਂ ਦੀ ਬਾਕੀ ਇਹ ਗੱਲ ਸਹੀ ਆ, ਜਦੋਂ ਅੰਗਰੇਜ਼ਾਂ ਦੇ ਨਾਲ ਯੁੱਧ ਵਿੱਢੇ ਗਏ, ਹੈ ਨਾ, ਅੰਗਰੇਜ਼ਾਂ ਦੇ ਨਾਲ ਜਿਹੜੇ ਆਪਣੇ ਧਰਨੇ ਮੁਜ਼ਾਹਰੇ ਕਰਦੇ ਰਹੇ, ਹੈ ਨਾ।
ਅਕਾਲੀ ਦਲ ਦੇ ਮੋਰਚੇ ਆ ਜਿਹੜੇ ਵੱਡੇ ਮੋਰਚਿਆਂ ਦਾ ਇਤਿਹਾਸ ਰਿਹਾ।
ਹਾਂ, ਮੋਰਚੇ, ਹਾਂ।
ਖੈਰ ਬਾਅਦ ਤੋਂ ਕਈ ਤਰ੍ਹਾਂ ਦੇ ਸਵਾਲ ਵੀ ਅਕਾਲੀ ਦਲ 'ਚ, ਅਕਾਲੀ ਦਲ ਤੇ ਇਹੋ ਜਿਹੇ ਉਲਝ ਗਏ ਕਿ ਅਕਾਲੀ ਦਲ ਨੂੰ ਸਿੱਖਾਂ ਦੇ ਇੱਕ ਹਿੱਸੇ ਨੇ ਪੰਥਕ ਪਾਰਟੀ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹਦੀ ਜਗ੍ਹਾ ਦੇਖਿਆ ਸੀ ਅੰਮ੍ਰਿਤਪਾਲ, ਸਰਬਜੀਤ ਸਿੰਘ ਫਰੀਦਕੋਟ ਤੁਹਾਡੇ ਇਲਾਕੇ ਦੇ ਵਿੱਚ ਉਹਨਾਂ ਨੂੰ ਲੋਕਾਂ ਨੇ ਜਿਹੜਾ ਚੁਣਿਆ। ਮੈਨੂੰ ਲੱਗਦਾ ਕਿ ਹੁਣ 2000 ਜੇ ਅਗਲਾ ਇਲੈਕਸ਼ਨ ਹੋਵੇ, ਚੋਣ ਰਾਜਨੀਤੀ ਜਿਹੜੀ, ਉਹਦੇ 'ਚ ਸਾਰੀਆਂ ਪਾਰਟੀਆਂ ਲਈ ਮੁੱਛ ਦਾ ਸਵਾਲ ਹੋਏਗਾ, ਕਿਉਂਕਿ ਭਾਜਪਾ ਨੇ ਵੀ ਵੱਡਾ ਵੋਟ ਬੈਂਕ ਇਸ ਵਾਰ ਹਾਸਲ ਕੀਤਾ, ਅਕਾਲੀ ਦਲ ਚੌਥੇ ਤੇ ਰਿਹਾ, ਆਮ ਆਦਮੀ ਪਾਰਟੀ ਲਈ ਵੀ ਚੈਲੰਜ ਹੋਏਗਾ, ਇੱਕ ਵਾਰ ਤਾਂ ਇੰਨੀਆਂ ਸੀਟਾਂ ਮਿਲੀਆਂ, ਔਰ ਕਾਂਗਰਸ ਲਈ ਵੀ ਚੈਲੰਜ ਹੋਏਗਾ ਕਿਉਂਕਿ ਲੋਕ ਸਭਾ 'ਚ ਤਾਂ 7 ਲੈ ਗਏ, ਪਰ ਗਾਂਹ ਕੀ ਬਣਦਾ, ਅਸੈਂਬਲੀ 'ਚ ਕੌਣ ਆਏਗਾ ਅਗਲਾ ਜਿਹੜਾ ਅਸੈਂਬਲੀ ਚੋਣ ਹੋਏਗੀ ਪੰਜਾਬ ਦੀ ਬੜੀ।
ਸਾਡੇ ਏਰੀਏ ਦੇ ਵਿੱਚ ਜਿਹੜਾ ਮਾਲਵਾ ਖਿੱਤਾ ਪੈ ਜਾਂਦਾ ਨਾ, ਮਾਲਵੇ ਖਿੱਤੇ ਦੇ ਵਿੱਚ ਅਕਸਰ ਇਹ ਗੱਲ ਚੱਲਦੀ ਆ ਵੀ ਜੇਕਰ ਅਕਾਲੀ ਦਲ ਬਾਦਲ ਨੇ ਬਠਿੰਡਾ ਜਿੱਤ ਲਿਆ ਤਾਂ ਉਹਨਾਂ ਨੇ ਪੂਰਾ ਪੰਜਾਬ ਜਿੱਤਣ ਦੀ ਹੈਸੀਅਤ ਰੱਖਦਾ।
ਕਿਉਂਕਿ ਬਠਿੰਡੇ ਦੇ ਵਿੱਚ ਜੋ ਸਿਆਸਤ ਆ, ਸ਼ਾਇਦ ਮੈਨੂੰ ਇਹ ਲੱਗਦਾ ਵੀ ਵੱਡੇ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਉਹ ਸਿਆਸਤ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਜਾ ਕੇ ਡੈਂਟ ਪਿਆ, ਨਹੀਂ ਜਿਉਂ ਦੀ ਤਿਉਂ ਖੜ੍ਹੀ ਆ ਉਹ ਸਿਆਸਤ। ਹੁਣ ਫੇਰ ਲੋਕ ਜਿਹੜੇ ਉਹ ਉਹਨਾਂ ਪਾਰਟੀਆਂ ਵੱਲ, ਜਿਹੜੀਆਂ ਰਵਾਇਤੀ ਪਾਰਟੀਆਂ, ਉਹਨਾਂ ਵੱਲ ਮੁੜਨਾ ਸ਼ੁਰੂ ਕਰ ਗਏ ਨੇ।
ਹੂੰ
ਇੱਕ ਸੋਸ਼ਲ ਮੀਡੀਆ 'ਤੇ ਆਈ ਹਵਾ ਅਤੇ ਉਹ ਹਵਾ ਦੇ ਵਿੱਚ ਜਿਵੇਂ ਕਹਿੰਦੇ ਵੀ ਲਟਕ ਕੇ ਰਹਿ ਜਾਣੀ ਹੈ ਨਾ ਉਹ ਹਵਾ, ਅਤੇ ਨਾ ਉਹ ਇੱਧਰ ਹੋਣਾ ਨਾ ਇੱਧਰ ਹੋਣਾ, ਉਹ ਚੀਜ਼ਾਂ ਰਹਿ ਗਈਆਂ ਨੇ।
ਹੂੰ
ਮਾਲਵੇ ਦੀ ਸਿਆਸਤ ਦੀ ਤਾਂ ਤੁਸੀਂ ਇਹ ਗੱਲ ਕਰ ਲਓ, ਮਾਲਵੇ ਦੀ ਸਿਆਸਤ ਇਹ ਆ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਲੱਗ ਰਿਹਾ ਕਿ ਰਵਾਇਤੀ ਪਾਰਟੀਆਂ ਫੇਰ ਉਹੀ ਰਹਿ ਜਾਣੀਆਂ ਨੇ ਜਿਹੜੀਆਂ ਰਵਾਇਤੀ ਪਾਰਟੀਆਂ ਪਹਿਲਾਂ ਸਦੀਆਂ ਤੋਂ ਚੱਲਦੀਆਂ ਆਉਂਦੀਆਂ ਨੇ। ਖਾਸ ਕਰਕੇ ਪੰਜਾਬ ਆ ਜਿਹੜਾ, ਉਹ ਆਪਣੇ ਖਿੱਤੇ ਨੂੰ, ਆਪਣੇ ਲੋਕਾਂ ਨੂੰ ਪਹਿਚਾਣਦਾ। ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿ ਬਾਈ ਇਲੈਕਸ਼ਨ ਹੋਈ 2022 'ਚ, ਸਿਮਰਨਜੀਤ ਸਿੰਘ ਮਾਨ ਨੂੰ ਜਿਤਾਤਾ ਲੋਕਾਂ ਨੇ। ਅਕਾਲੀ ਦਲ ਦਾ ਹੋਂਦ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਆ। ਉਹ ਬੇਸ਼ੱਕ ਕੋਈ ਵੀ ਅਕਾਲੀ ਦਲ ਆ, ਪਰ ਹੋਵੇ ਅਕਾਲੀ ਦਲ, ਪਿਓਰ ਅਕਾਲੀ ਦਲ ਹੋਵੇ, ਇਹ ਨਾ ਹੋਵੇ ਕਿ ਉਸ ਦੇ ਵਿੱਚ ਹਾਂ ਉਹ ਤੁਸੀਂ ਬਾਕੀ ਸਟੇਟਾਂ ਦੀ ਗੱਲ ਕਰ ਲਓ, ਅਦਰ ਸਟੇਟਾਂ ਦੀ, ਉੱਥੇ ਖੇਤਰੀ ਪਾਰਟੀਆਂ ਦਾ ਜੇ ਗੜ੍ਹ ਆ ਤਾਂ ਉਹਨਾਂ ਵਰਕਰਾਂ ਵੱਲ, ਉਹਨਾਂ ਲੋਕਾਂ ਵੱਲ ਕੋਈ ਝਾਕਦਾ ਨਹੀਂ।
ਕਿਸੇ ਖੇਤਰੀ ਪਾਰਟੀ।
ਜੇ ਇੱਥੇ ਖੇਤਰੀ ਪਾਰਟੀ ਦਾ ਗੜ੍ਹ ਟੁੱਟਿਆ ਤਾਂ ਸ਼ਾਇਦ ਇਸੇ ਕਰਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੇਖਣਾ ਪਿਆ, ਇਸੇ ਕਰਕੇ ਸਾਡੇ ਨੌਜਵਾਨਾਂ ਨੂੰ ਜਿਹੜਾ ਕਿ ਨਸ਼ਿਆਂ ਦੀ ਦਲਦਲ ਦੇ ਵਿੱਚ ਧੁੱਸਣਾ ਪਿਆ। ਕਿਉਂਕਿ ਇਹ ਬੜਾ ਵੱਡਾ ਸਵਾਲ ਆ ਜਿਹੜਾ ਕਿ ਅੱਜ ਖੇਤਰੀ ਪਾਰਟੀ ਸਵਾਲ ਬਣਿਆ ਹੋਇਆ ਕਿ ਅੱਜ ਖੇਤਰੀ, ਹਾਂ ਹਾਂ ਜ਼ਰੂਰੀ ਆ, ਹਾਂ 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 ਬਿਲਕੁਲ ਬਿਲਕੁਲ, ਪੰਜਾਬ ਦੀ ਖੇਤਰੀ ਪਾਰਟੀ ਦਾ ਹੋਣਾ ਲਾਜ਼ਮੀ ਆ।
ਖੇਤਰੀ ਪਾਰਟੀ ਵੀ ਹੋਣੀ ਹੁਣ ਇਹ ਵੀ ਪੰਜਾਬ ਦੀ ਖੇਤਰੀ ਪਾਰਟੀ ਹੈ, ਚਾਹੇ ਕੋਈ ਵੀ ਹੋਵੇ, ਹੈ ਨਾ ਅਕਾਲੀ।
ਪੰਜਾਬ ਦੀ ਖੇਤਰੀ ਪਾਰਟੀ ਤੋਂ ਬਿਨਾਂ ਪੰਜਾਬ ਅਧੂਰਾ, ਕਹਿਣ ਦਾ ਮਤਲਬ।
ਖੈਰ ਬਿਲਕੁਲ। ਖੈਰ ਦੇਖਦੇ ਹਾਂ। ਠੀਕ ਹੈ ਰਜਿੰਦਰ, ਬਹੁਤ ਧੰਨਵਾਦ।
ਜੀ। ਬਹੁਤ ਸ਼ੁਕਰੀਆ।
ਦੇਖਦੇ ਹਾਂ ਕੀ ਬਣਦਾ ਕਿ ਜਿਹੜੀਆਂ ਆਉਂਦੀਆਂ ਚੋਣਾਂ ਨੇ ਉਹਦੇ 'ਚ ਪੰਜਾਬ ਕਿਹਨੂੰ ਪਹਿਲ ਦਿੰਦਾ ਹੈ। ਆਮ ਆਦਮੀ ਪਾਰਟੀ ਵੀ ਕਹਿੰਦੀ ਹੈ ਕਿ ਅਸੀਂ ਦੁਬਾਰਾ ਸਰਕਾਰ ਬਣਾਵਾਂਗੇ, ਅਸੀਂ ਆਪਣਾ ਰਿਪੋਰਟ ਕਾਰਡ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਖੈਰ ਹਜੇ 2 ਤੋਂ 2.5 ਸਾਲ ਦਾ ਸਮਾਂ ਆਮ ਆਦਮੀ ਪਾਰਟੀ ਕੋਲ ਵੀ ਹੈ, ਸਾਰਿਆਂ ਦੇ ਲਈ ਮੈਦਾਨ ਖਾਲੀ ਹੈ। ਅਕਾਲੀ ਦਲ ਦੀ ਅੱਜ ਕੋਰ ਕਮੇਟੀ ਦੀ ਮੀਟਿੰਗ ਹੈ ਜਿਹੜੀ ਉਹ ਇੱਥੇ ਦਫ਼ਤਰ ਦੇ ਅੰਦਰ ਜਾਰੀ ਹੈ। ਅਸੀਂ ਬਾਹਰ ਖੜ੍ਹੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀਗੇ ਤੇ ਜਿਹੜਾ ਮੀਟਿੰਗ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਵੀ ਚਰਚੇ ਹੋ ਰਹੇ ਨੇ ਕਿ ਬਦਲ ਦਿੱਤਾ ਜਾਣਾ ਚਾਹੀਦਾ ਸੁਖਬੀਰ ਬਾਦਲ ਨੂੰ, ਪਰ ਬਹੁਤ ਸਾਰੇ ਅਕਾਲੀ ਲੀਡਰ ਸੁਖਬੀਰ ਸਿੰਘ ਬਾਦਲ ਹਰਾਂ ਨਾਲ ਖੜ੍ਹੇ ਵੀ ਨਜ਼ਰ ਆਉਂਦੇ ਨੇ। ਕਈ ਓਪਨ ਜਿਹੜੀਆਂ ਖੁੱਲ੍ਹੀ ਚਿੱਠੀ ਆ ਉਹ ਵੀ ਲਿਖ ਰਹੇ ਨੇ, ਚਰਨਜੀਤ ਸਿੰਘ ਬਰਾੜ, ਚਾਹੇ ਸੁਖਦੇਵ ਸਿੰਘ ਢੀਂਡਸਾ, ਇਕਬਾਲ ਸਿੰਘ ਝੂੰਦਾ ਸੰਗਰੂਰ ਤੋਂ ਉਮੀਦਵਾਰ ਨੇ, ਉਹ ਅਕਾਲੀ ਦਲ ਦੇ ਸਰਪ੍ਰਸਤ ਜਿਨ੍ਹਾਂ ਨੂੰ ਬਣਾਇਆ ਗਿਆ ਸੁਖਦੇਵ ਸਿੰਘ ਢੀਂਡਸਾ, ਉਹਨਾਂ ਤੇ ਸਵਾਲ ਵੀ ਖੜ੍ਹੇ ਕਰਦੇ ਨਜ਼ਰ ਆ ਰਹੇ ਨੇ। ਕਾਫੀ ਇੰਟਰਸਟਿੰਗ ਰਾਜਨੀਤੀ ਹੈ ਪੰਜਾਬ ਦੀ, ਉਹ ਰਹਿਣ ਵਾਲੀ ਹੈ ਅਕਾਲੀ ਦਲ ਦੀ ਖਾਸ ਤੌਰ ਤੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਰਾਜਵਿੰਦਰ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ।